ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪਰੇਅ ਦਾ ਕੰਮ ਹੋ ਗਿਆ ਸ਼ੁਰੂ ਬਾਈ ਧਾਨਾਂ ਪਰ।
ਰੋਜ਼ ਜਾਂਦਾ ਦਸ ਦਿਨ ਬਾਅਦ।
ਬੰਦੇ ਪਹੁੰਚੇ ਆ, ਪਹਿਲਾਂ ਤਾਂ ਬੰਦੇ ਦੀ ਖਬਰ ਸਾਰ ਲੈਣੀ ਹੈ ਪੂਰੀ। ਬਾਈ ਆ ਬੰਦਾ ਲਾਰਾ ਲਾਉਂਦਾ
ਲੈ, ਇਹ ਤਾਂ ਮਿਲਦੇ ਹੀ ਨਹੀਂ, ਫੋਨ ਹੀ ਨਹੀਂ ਚੱਕਦਾ।
ਆ, ਕੱਲ੍ਹ ਨੂੰ ਆ ਗਿਆ, ਪਰਸੋਂ ਨੂੰ ਕਹਿ ਕੇ ਫੋਨ ਨਹੀਂ ਚੱਕਦਾ ਹੈਗਾ ਹੈ।
ਸਾਗਰ, ਕਿਆ ਹੋ ਗਿਆ ਤੈਨੂੰ?
ਸਾਗਰ ਯਾਰ ਝੂਠ ਕਾਹਦੇ ਬੋਲਦਾ ਹੁੰਦਾ ਹੈ?
ਉਹ ਇਹਨੇ ਇੰਡੀਕਾ ਲੈ ਲਈ ਹੁਣ, ਸਾਗਰ ਦੀ ਬੋਟੀ ਲੈਂਦੀ ਇੰਡੀਕਾ ਚਲਾਓ, ਇਹ ਘੁੰਮਣ ਲੰਘ ਜਾਂਦੇ ਦੋਵੇਂ ਜਾਣੇ, ਘੁੰਮਣ ਲੰਘ ਜਾਂਦੇ
ਗੱਡੀ ਲੈ ਲਈ ਇੰਡੀਕਾ ਦੇ ਘੁੰਮਣ ਲੱਗ ਜਾਂਦੇ ਆ।
ਹਾਂ,
ਦੋਵੇਂ ਜਾਣੇ।
ਪਤਾ ਨਾ ਤੁਸੀਂ
ਨਹੀਂ ਲਾਇਆ ਲਾਰਾ, ਮੈਨੂੰ ਨਹੀਂ ਲਾਇਆ ਹੈਗਾ। ਇੱਕ ਦਿਨ ਲਾਇਆ ਤਾਂ।
ਬਾਈ ਲਾਰਾ ਲਾਇਆ ਨਾ ਜਿੱਦਣ ਘਰ ਵੀ ਗਏ ਅਸੀਂ।
ਹੂੰ, ਲਾਇਆ ਤਾਂ।
ਆਹ ਦੇਖ ਲੈ, ਤੇਰਾ ਗੁਆਂਢੀ ਤੇਰੇ ਨਾਲ ਹੈ।
ਆ ਦੇ ਲੈ, ਆ ਦੇ ਲੈ, ਦੇਖ ਲੈ,
ਜੇ ਤਾਂ ਮੇਰਾ ਬੰਦਾ ਪੱਟ ਲਿਆ, ਮੈਂ ਤੇਰਾ ਪੱਟ ਲਿਆ, ਬਰਾਬਰ ਹੀ ਕੰਮ ਹੈ।
ਇਹ ਸੱਚ ਬੋਲਿਆ, ਇਹ ਸੱਚ ਬੋਲਿਆ।
ਇਹ ਸੱਚ ਬੋਲਿਆ।
ਨਾ, ਮੇਰਾ ਵੀ ਚੱਕਿਆ ਨਹੀਂ ਨੇ ਫੋਨ।
ਹਾਂ ਪ੍ਰਧਾਨ ਜੀ, ਹੁਣ ਕੰਮ ਘੱਟ ਹੈ ਜਾਂ ਥੋੜਾ ਜਿਹਾ ਕੰਮ ਜ਼ਿਆਦਾ ਤਾ?
ਹੂੰ ਹਾਂ, ਰੇ ਪਾਣੀ ਚ
ਜਾਂ ਰੇ ਰੂਜ ਉਲਝੇ ਵੇ ਤੇ ਇਹ, ਜਾਂ ਸਪਰੇ ਦਾ ਕੰਮ ਘੱਟ ਤਾ।
ਪ੍ਰਧਾਨ ਜੀ ਹੁਣ ਸਪਰੇਅ ਦੱਸੋ ਪਹਿਲਾਂ ਕਾਹਦੀ ਕਰੀ ਜੀ?
ਸਪਰੇਅ ਕਰੀ ਆ, ਬਹਿਰ ਦੀ ਕਰੀ ਆ, ਹੋਲੀ ਗੋਰ।
ਅੱਛਾ, ਬਗੋਲੇ ਚ ਆ ਗਈ ਹੁਣ ਜੀ ਦੀ।
ਹਾਂ, ਭੋਲੇ ਚ ਆ ਗਈ। ਕਰੀ ਦੋ ਕਿੱਲਿਆਂ ਨੂੰ ਇਹ ਆ, ਬਾਕੀ ਆ ਰਹਿ ਗਿਆ ਕਿੱਲਾ, ਦੋ ਕਿੱਲੇ।
ਹੂੰ ਇਹ ਲੇਟ ਲੱਗੇ
ਹਾਂ, ਇਹ ਦਸ ਕੁ ਦਿਨ ਲੇਟ ਲੱਗੇ, ਭਗੋਲੇ ਚ ਵੀ ਨਹੀਂ ਆਈ ਹਲੇ। ਮੈਂ ਕਿਆ ਫਾਇਦਾ ਕਰਦੇ ਦਾ ਫਿਰ।
ਹਾਂ, ਹਾਂਜੀ,
ਅਗਰ ਚੱਲ ਪਿਆ ਕੰਮ ਸਪਰੇਅ ਦਾ ਵੀ ਚ ਕਰਾਈ ਜਾਂ ਕਾਹਦੀ ਕਰਾਉਂਦੇ ਯਾਰ, ਫੋਲੀ ਕੌਰ ਕਰਾਉਂਦੇ?
ਹਾਂ, ਹੋਲੀ ਗੋਰ ਹੋ ਗਈ, ਤੇਲੇ ਤੇ ਹੋ ਗਈ, ਸੁੰਡੀ ਤੇ ਹੋ ਗਈ, ਵਿੱਚ ਸਾਰੇ ਕਾ।
ਕਿਉਂਕਿ ਹੁਣ ਬਹੁਤ ਜੀਰੀਆਂ ਜਿਹੜੀਆਂ ਭਗੋਲੇ ਚ ਆ ਗਈਆਂ, ਕਈ ਜਗ੍ਹਾ ਨਿਕਲ ਵੀ ਆਈਆਂ ਬਾਹਰ।
ਹਾਂ ਹਾਂ ਹਾਂ, ਹੁਣ ਟਾਈਮ ਹੈ ਆਪਣੇ ਵੀ ਦਸ ਪਰਸੈਂਟ ਨਿਕਲੇ ਆ ਹਲੇ।
ਹੂੰ ਪੂਰੀ ਐ ਤਾਂ ਆਪਾਂ ਨੇ ਉਹ ਜਿਹੜੀ ਸਵੇਰੇ ਬਾਸਮਤੀ ਦੇਖੀ ਤੇ ਉਹ ਵੀ ਨਿਕਲ ਆਈ।
ਮੈਂ ਕਿਹਾ ਦਸ ਦਿਨ ਲੇਟ ਕਰਿਆ ਇਹਨੇ।
ਉਹ ਵੀ ਨਿਕਲੇ।
ਹੂੰ
ਹੂੰ
ਹੈ ਗਰਮੀ ਵਾਲਾ ਕੰਮ ਹੈ। ਸੁੱਕੇ ਚ ਕਰਾਈ ਪ੍ਰਧਾਨ ਕਿ ਪਾਣੀ ਲਾ ਕੇ?
ਨਹੀਂ, ਸੁੱਕਾ ਹੀ ਆ।
ਫੇਰ ਤਾਂ ਠੀਕ ਹੈ।
ਛੱਡੀ ਵੀ ਤੇ ਮੋਟਰ ਵੀ ਵਧੀਆ।
ਨਹੀਂ ਆਏ ਕਹਿੰਦੇ ਨਾ ਜੇ ਗਿੱਲ- ਇਹ ਪ੍ਰਧਾਨ ਪਤਾ ਕਿਆ ਕਹਿੰਦਾ ਬੰਦਾ, ਕਹਿੰਦਾ ਬਾਈ ਜੇ ਗਿੱਲੇ ਮੈਂ ਕਰਾਉਣੀ ਦਸ ਰੁਪਏ ਪੰਪ ਵੱਧਦਾ, ਫਿਰ ਜ਼ੋਰ ਵੀ ਲੱਗਦਾ ਯਾਰ।
ਮੈਂ ਤਾਂ ਮੋਟਰ ਅੱਜ ਚਲਾਈ ਪੂਰੀ ਦਸ। ਹੂੰ ਹੂੰ ਇੰਨਾ ਰੱਖਣਾ ਪਊਗਾ ਇਹਦੇ ਪਰ ਵੀ ਹੈ ਭੱਜਣੇ ਨੂੰ।
ਹਾਂ
ਸਾਲਾ ਸਾਈਕਲ ਹੀ ਲੈ ਲਓ ਬਗੈਰ ਚੱਕੇ ਵਾਲਾ।
ਹਾਂ, ਤੇ ਮੈਂ ਤਾਂ ਅੱਜ ਮੋਟਰ ਦਸ ਪੰਦਰਾਂ ਦਿਨ ਬਾਅਦ ਚਲਾਈ ਆ।
ਪੂਰੀ ਕੈਮਰਾ ਲੱਗ ਜਾਣਾ ਪੈਣਾ ਉਰੇ ਮੋਟਰ ਤੇ ਇੱਕ।
ਨਾ ਤੇ ਹੁਣ ਲੋੜ ਹੀ ਨਹੀਂ ਪੈਂਦੀ ਇੰਨੀ ਵੀ ਚੱਲ ਇੱਕ ਗਿੱਲਾ ਜਿਹਾ ਰਹੇ।
ਹੁਣ ਨਹੀਂ ਇੰਨੀ ਲੋੜ
ਹੂੰ ਕੁਛ ਆਏ ਨਾ ਯਾਰ, ਉਹ ਮੁੰਡਾ ਭਰਤ ਪਾਉਂਦਾ, ਉਹਦੇ ਕਰਕੇ ਰਸਤਾ ਖਰਾਬ ਆ।
ਹਾਂ,
ਪ੍ਰਧਾਨ ਕਹਿੰਦਾ ਆ ਨਹੀਂ ਹੁੰਦਾ।
ਨਾ ਨਹੀਂ ਹੁੰਦਾ।
ਹੈਲੀਕਾਪਟਰ ਲੈ ਲੈ ਪ੍ਰਧਾਨ ਕੀ ਛੋਟਾ ਜਿਹਾ।
ਲਾਉਂਗੇ ਹੁਣ।
ਚਾਹੀਦੀ ਇਹਨੂੰ ਇਹਨੂੰ ਦਵਾਉਣਾ ਪੈਣਾ, ਇਹਦਾ
ਹਾਂ
ਜੱਗੇ ਦਾ ਪਾਪਾ ਜੱਗਾ ਕਹਿੰਦਾ ਮੈਂ ਲੈਣਾ, ਮੇਰੇ ਪਾਪੇ ਨੇ ਕਿਹਾ।
ਕੀੜਾ ਜ਼ਿਆਦਾ
ਫਿਰ ਸਾਂਝਾ ਲੈ ਲਓ ਤੁਸੀਂ ਦੋ ਜਾਣੇ।
ਫੇਰ ਲੜਾਈ ਹੋ ਜਾਏਗਾ, ਨਹੀਂ ਸਾਂਝਾ ਚੱਲੇ ਨਹੀਂ ਕਰਨਾ।
ਨਹੀਂ ਕਹਿੰਦਾ ਨਹੀਂ ਜਿੱਦਾਂ ਨਹੀਂ
ਹਾਂ
ਉਹਨੇ ਕਹਿਣਾ ਮੈਂ
ਤੇਰੇ ਸਾਹਮਣੇ ਕਹਿੰਦਾ ਤਾ ਵੀ ਬਿਲਗੇ ਤੈਨੂੰ ਜਾਣਾ ਉਦਣ।
ਹੂੰ ਚਾਹੀਦਾ ਪ੍ਰਧਾਨ ਨੂੰ ਕਿ ਛੋਟਾ ਜਿਹਾ।
ਨਹੀਂ ਨਹੀਂ, ਮੈਨੂੰ ਨਹੀਂ ਜੱਗੇ ਦਾ ਪਾਪਾ।
ਪ੍ਰਧਾਨ ਨੇ ਸਾਜਰੇ ਹੀ ਗੇੜਾ ਲਾ ਜੇ ਕਰਨਾ।
ਹੂੰ
ਇਹਨੇ ਇਹਨੇ ਅੱਧਾ ਪੰਠਾ ਦੇ ਕਰਨਾ, ਆ ਚਲੀਏ ਓਏ।
ਹੈਲੀਕਾਪਟਰ ਬੈਟਰੀ ਵਾਲਾ ਚਾਹੀਦਾ ਥੋੜਾ ਜਿਹੜਾ ਬਾਜ ਨਾ ਕਰੇ, ਦੂਆ ਧਰਾਟ ਪਾਉਂਦਾ ਹੈ ਪ੍ਰਧਾਨ ਜੀ।
ਹਾਂ
ਚਾਰਜਰ ਵਾਲਾ।
ਨਾਲੇ ਹੁਣ ਸਿਆਣਾ ਹੋ ਗਿਆ, ਚਾਹੀਦਾ।
ਸਿਆਣਾ ਹੋ ਗਿਆ
ਹਾਂ,
ਮੋਟਰਸਾਈਕਲ ਗੇੜ ਗੁੜ ਲੂਗਾ ਇੱਥੇ।
ਹਾਂ,
ਮੇਰੀ ਗੱਲ
ਮੈਂ ਕਿਹਾ ਸਿਆਣਾ ਕੋਈ ਵੀ ਜਾਦੀ ਗੱਲ ਕਰੂਗਾ, ਮੈਂ ਦਾੜੀ ਸਵਾਰੀ ਕਹਿੰਦਾ ਚਾਹੀਦਾ।
ਚਾਹੀਦਾ ਨਾ ਸਾਗਰ, ਹੁਣ ਨਾ ਐਸ਼ ਕਰੀ ਕਰ ਕਰੀ ਹੈ।
ਹੂੰ
ਹੁਣ ਤਾਂ ਹੁਣ ਤਾਂ ਜੱਗਰੇ ਭਾਪਰੇ ਗਾਣੇ ਕਹਿੰਦਾ ਲਾਸਟ ਵਾਲਾ ਬਾਉਂਸ ਮਿਲਦਾ ਹੈ।
ਹੂੰ
ਹੁਣ ਤਾਂ ਉਮਰ ਬਾਉਂਸ ਵਾਲਾ ਕੰਮ ਹੈ ਪ੍ਰਧਾਨ ਜੀ।
ਹਾਂ
ਬਾਉਂਸ ਵਾਲਾ ਉੱਪਰ ਬਾਉਂਸ ਚੱਲਦੀ ਹੈ, ਵਿਆਹ ਦੇ ਉੱਪਰ ਬਾਉਂਸ ਚੱਲ ਪੈਂਦਾ।
ਹੈਂ ਹਾਂ ਡੈਰੀ ਵਾਲਾ ਕੰਮ ਹੈ, ਜੇਕਰ ਦੁੱਧ 'ਤੇ ਬਾਉਂਸ ਮਿਲਦਾ ਉਹ ਕੰਮ ਹੈ ਹੁਣ ਤਾਂ ਲਾਸਟ ਮਾ ਕੇ।
ਹੂੰ
ਕਿੰਨੇ ਕੁ ਪੰਪ ਲੱਗਦੇ ਪ੍ਰਧਾਨ, ਪੰਜ ਕਿੱਲੇ ਦੇ ਕਿ ਚਾਰ?
ਨਹੀਂ, ਹੁਣ ਦਸ ਪੰਪ ਲਾਤੇ ਆ ਕਿੱਲੇ ਦੇ, ਦੋ ਕਿੱਲਿਆਂ ਦੇ ਘੱਟ ਜਗ੍ਹਾ, ਡੇਢ ਕੁ ਵੀਘਾ।
ਪੰਜ ਛੇ ਪੰਪ ਲੱਗ ਜਾਂਦੇ ਕਿੱਲੇ ਦੇ।
ਹਾਂ, ਦਸ ਪੰਪ ਇਹਨੂੰ ਕਹਤੇ ਦਸ ਪੰਪ ਲਾ ਦੇ।
ਬਹੁਤ ਆ।
ਹਾਂ
ਠੀਕ ਹੈ, ਚਲੋ ਚੱਕ ਲਓ ਫਿਰ।
ਇੰਨੇ ਕੁ ਲੱਗਦੇ ਹੁਣ ਆਇਆ ਨਾ, ਪਾਣੀ ਹੈ ਨਹੀਂ ਜੀਰੀ ਚ, ਖੇਤ ਸੁੱਕੇ, ਬੰਦਾ ਕਣਕ ਮਣਾ ਭੱਜਿਆ ਜਾਂਦਾ।
ਹਾਂ ਹਾਂ ਦਸ ਪੰਪ ਵੀ ਬਹੁਤ ਆ।
ਹੁਣ ਨਹੀਂ ਇੰਨਾ ਹੈਗਾ, ਹੁਣ ਪੈੜ ਕੱਢਦਾ ਨਹੀਂ।
ਭਾਈ ਇਹ ਬੰਦਿਆਂ ਦੀ ਰੁਟੀਨ ਬਣੀ ਵੀ ਹੈ ਵੀ ਹਿੰਮਤ ਹੈ ਇਹਨਾਂ 'ਚ।
ਹਿੰਮਤ।
ਨਹੀਂ ਆਹ ਟਾਈਮ 'ਚ ਆ ਕੇ ਬਾਈ ਪੰਪ ਹੁਣ ਕੋਈ ਨਹੀਂ ਚੱਕਦਾ ਹੈਗਾ, ਇਹ ਰੋਜ਼ ਲਗਾਤਾਰ ਇਹ
ਹਾਂ ਹਮਨੇ ਇੱਕ ਹੋਰ ਆ ਭਾਰੇ ਪੰਪ ਚੱਕ ਵੀ ਨਹੀਂ ਹੁੰਦੇ, ਮੈਂ ਤੁਹਾਨੂੰ ਦੱਸਾਂ ਐਵੇਂ ਕਹੀਏ।
ਭਾਰੇ ਪੰਪ ਹੈ।
ਪੱਚੀ ਲੀਟਰ ਦਾ ਇਹਨਾਂ ਵਿੱਚ ਪਾਣੀ ਉਹ ਪੈਂਦਾ,
ਹਾਂ ਹਾਂ
ਹੂੰ ਬਗੈਰ ਨਾਗੇ ਦੇ ਇੱਕ ਊਂ ਹੈ ਪ੍ਰਧਾਨ ਜੀ, ਤਾਂ ਹੀ ਫਿੱਟ ਪਏ ਇਹ।
ਪੰਜ ਦਸ ਕਿਲੋ ਦੇ ਆਪ ਹੋਣੇ ਆ। ਹੋਰ ਫੇਰ ਪੱਚੀ ਲੀਟਰ ਪਾਣੀ ਪੈਂਦਾ ਇਹਦੇ
ਆਦਾ ਕੋਲੀ ਕਹਿੰਦਾ ਮੈਂ ਕਰ ਦੂੰਗਾ, ਕਹਿੰਦਾ ਮੈਂ ਤੇ ਇੱਕ ਦਿਹਾੜੀ ਲਵਾ ਲਈ।
ਨਹੀਂ ਹੋਣਾ।
ਮੈਂ ਕਿਹਾ ਤੇਰੇ ਗੋਡੇ ਸਾਰਾ ਕੁਝ ਛਿਲ ਦੇਣੇ,
ਹੂੰ
ਚੱਲ ਦਿੰਦਾ ਬਾਈ
ਕੂਣੀਆਂ ਛਿਲ ਦੇਣੀ ਤੇਰੀ।
ਪਰ ਪ੍ਰਧਾਨ ਜੀ ਇਹ ਔਰਲਾਈਟ ਵੀ ਕਰਦੇ ਹੋਣੇ ਰਾਤ ਨੂੰ ਥੋੜਾ ਜਿਹਾ, ਔਰਲਾਈਟ ਵੀ ਕਰਦੇ ਹੋਣਗੇ ਰਾਤ ਨੂੰ।
ਹੈ ਔਰੇਟ ਕਰਦੇ ਹੋਣੇ ਤਾਂ ਹੀ ਤਾਂ ਫਾਇਦੇ ਪੜਦੇ ਆ।
ਉਹ ਤਾਂ ਤਾਂ ਹੀ ਤਾਂ ਤਾਂ ਹੀ ਚੱਲਦੇ ਆ।
ਹਾਂ ਤਾਂ ਹੀ ਕੰਮ ਹੁੰਦਾ ਹੈ।
ਔਰ ਔਰੇਟ ਵਾਲਿਆਂ ਦੇ ਕੰਮ ਚੱਲਦਾ ਹੁਣ।
ਐਂ ਤਾਂ ਇਹਨਾਂ ਨੂੰ ਕੰਡ ਖਾ ਲੂਗੀ। ਹੂੰ, ਉਹ ਵੀ ਬੰਦੇ ਦੇ ਬਾਦ ਦਾ ਰੋਗ ਨਹੀਂ ਰਿਹਾ
ਹਾਂ ਹਾਂ ਆਈ ਦੇਖੀ ਉੱਥੇ ਨਾ ਚੱਲਦੀ
ਉਹ ਕੰਮ ਨਹੀਂ ਹੈਗਾ ਹੁਣ ਵੀ ਬੰਦੇ ਨੇ ਵੀ ਪਊਆ ਮਾਰਨੀ ਪੈਣਾ ਜੀ ਆਪ ਨੂੰ, ਜੇ ਇਹੋ ਜਿਹਾ ਕੰਮ ਕਰਨਾ ਕਿਹੜਾ।
ਔਰੇਟ ਚੱਲਦੀ ਆ ਪੂਰੀ। ਸੁੱਚ ਦੱਬੇ ਹੁੰਦਾ ਮਾੜੀ ਜੀ
ਨਹੀਂ ਨਹੀਂ ਲਾਈਟ ਨਹੀਂ ਭੱਜਦੀ ਪ੍ਰਧਾਨ, ਬਥੇਰਾ ਟਾਈਮ ਪਿਆ।
ਲੈ ਨੇ ਜਿਹੜਾ ਹੁਣ।
ਅੰਬ ਆ ਗਏ ਉਹ ਪ੍ਰਧਾਨ ਥੱਲੇ ਛੋਟੇ ਛੋਟੇ, ਪੂਰੀ ਲੈ ਕੇ ਜਾਣਾ ਕਿ ਖੱਟਾ ਏ?
ਹੈਂ
ਨਾ ਉਹ ਭਾਈ, ਇਹ ਤਾਂ ਬੇਕਾਰ ਅੰਬ ਆ।
ਇਹਦਾ ਖੱਟਾ ਵੀ ਹੈ।
ਖੇਤ ਤਾਂ ਪੈਂ ਤੇਰੇ ਜਮਾ ਹੀ ਸੁੱਕੇ,
ਹਾਂ ਹਾਂ
ਹੂੰ
ਭਲਾ ਮੱਕੀ ਬੀਜ ਲਾ।
ਤਾਂ ਹੀ ਅੱਜ ਮੈਂ ਮੋਟਰ ਚਲਾਈ ਯਾਰ।
ਚੱਲ ਪਿਆ ਕੰਮ। ਪਰ ਇਹਦਾ ਤੋਤਾ ਤੂਤਾ ਤਾਂ ਨਹੀਂ ਹੈਗਾ ਬਾਈ?
ਤੋਤਾ ਵੀ ਹੈਗਾ ਬਹੁਤ, ਗੰਨੇ ਕਰਕੇ ਤੋਤਾ।
ਤੋਤੀ ਹੈਗੀ ਆ, ਤੋਤੀ ਵੀ
ਮਰ ਜਾਣੇ ਹੁਣ ਸਭ।
ਹਾਂ ਸਾਰੀ
ਆਹ ਤਾਂ ਨਿਕਲਣ ਲੱਗੀ
ਪਤਾ ਕਿੰਨੇ ਕੁ ਦਿਨ ਦਾ ਅਸਰ ਰਹਿੰਦਾ ਫਿਰ ਸਪਰੇ ਤੇ? ਦਸ ਦਿਨ ਦਾ।
ਨਾ ਨਾ ਮਹੀਨੇ ਖੰਡੇ ਰਹਿੰਦਾ ਹੋਊਗਾ, ਬਹਿਰ ਵਾਲਿਆਂ ਦੀ ਆ।
ਯਾਰ, ਵੀਹ ਬਾਈ ਕਿਤੇ ਬਾਈ ਕਿਤੇ ਰਹਿਣਾ, ਪੱਚੀ ਦਿਨ ਦਾ ਨਾ, ਫੇਰ ਘਟ ਜਾਂਦਾ, ਫੇਰ ਡੋਜ਼ ਦਾ ਫਰਕ।
ਜੇ ਮੀਂਹ ਪੈ ਗਿਆ ਫਿਰ ਘਟ ਜਾਂਦਾ ਹੈ।
ਕੁਛ ਮੇਰੇ ਕੋਲ ਪਈ ਵੀ ਤੀ।
ਹੂੰ ਫੇਰ ਤਾਂ ਠੀਕ ਹੈ।
ਹਾਂ ਆਮਨੇ ਇੱਕ ਆ ਬਿਮਾਰੀ ਦਾ,
ਅੱਛਾ, ਇਹ ਲੰਬੀਆਂ ਹੀ ਫਾਂਟਾਂ ਰੱਖੀਆਂ ਹੋਈਆਂ।
ਹੂੰ
ਹਾਂ ਬਿਮਾਰੀ ਦਾ ਹੁਣ ਪਤਾ ਲੱਗਦਾ ਦੇਖੋ।
ਹਾਂ ਪੂਰੀ ਦੇਖ ਲੈ ਵੀ ਜਿੱਕਣਾ ਕੱਦ ਖੜ ਗਿਆ ਫੇਰ ਜੀਰੀ ਦੱਸਦੀ ਹੈ।
ਹਾਂ
ਹੂੰ, ਆ ਵੀ ਰੁਕੀ ਹੋਈ ਆ ਦੇਖ,
ਪ੍ਰਧਾਨ ਆਏ ਆ ਵੀ ਜਿਹੜੇ ਬੂਝੇ ਨੂੰ ਹੈਗੀ ਹੈਗੀ ਐ, ਨਾਲ ਵਾਲਾ ਰਾਜੀ ਹੈ ਤਾਂ ਰਾਜੀ ਹੈ ਵੀ ਆ।
ਆ ਦੇਖ ਲੈ।
ਹਾਂ ਚੱਲ ਦਸ ਪਰਸੈਂਟ ਬਿਮਾਰੀ ਤੇ ਪ੍ਰਧਾਨ ਦੇ ਵੀ ਹੈਗੀ ਹੈ ਕਿ ਜ਼ਿਆਦਾ।
ਹੈਗੀ ਹੈਗੀ ਹੈਗੀ, ਇੰਨੀ ਕੁ ਤਾਂ ਹੈ ਸਾਰਿਆਂ ਦੇ ਯਾਰ, ਕੋਈ ਕਹੀ ਜਾਵੇ ਮੇਰੇ ਹੈ ਨਹੀਂ, ਸਾਰਿਆਂ ਦੇ ਆ।
ਹੁਣ ਆਹ ਦੇਖ ਲੈ ਪੂਰੀ ਹੇਠਾਂ ਡੱਕੇ ਪੂਰੇ ਵੀ ਉੱਪਰ ਨੂੰ ਨਹੀਂ ਵਧਿਆ।
ਹਾਂ, ਉੱਪਰ ਨੂੰ ਨਹੀਂ ਪਤਾ।
ਚੱਲ ਬੀਜਾਂ 'ਚ ਆ ਗਿਆ ਬਾਈ ਪ੍ਰੋਜੈਕਟ ਇਹ, ਹੁਣ ਕੁਛ ਨਹੀਂ ਸਮਝ ਲੱਗਦਾ। ਆਹ ਦੇਖ ਲਓ ਕਿਤੇ ਬਾਈ ਸੌਖਾ ਕੰਮ ਇਹ, ਕਿਹੜੇ ਹਿਸਾਬ ਨਾਲ ਭਾਅ ਫੁੱਟਦੀ ਹੈ। ਇੱਕ ਊਂ ਹੈ ਵੀ ਧਾਂਦੇ ਲੱਗੇ ਰਹਿੰਦੇ ਹੈ ਪੂਰੀ।
ਹੂੰ, ਢਿੱਡ ਖਾਤਰ ਬਹੁਤ ਕਰਨਾ ਪੈਂਦਾ ਬਾਈ, ਬਹੁਤ ਬਹੁਤ ਬਾਈ।
ਆਹ ਨਿਸਰ ਗਈ ਹੈ ਬਾਈ।
ਹਾਂ ਨਿਸਰ ਗਈ ਆ, ਹਲੇ ਭੂਗੋਲੇ ਚ ਵੀ ਨਹੀਂ ਆਈ ਚੰਗੀ ਤਰ੍ਹਾਂ।
ਹੂੰ ਇਹਦੇ ਪੇ ਕਰੇ ਦਾ ਫਾਇਦਾ ਨਹੀਂ ਹੈਗਾ।
ਇਹ ਦਸ ਦਿਨ ਲੇਟ ਵੀ ਅੱਠ ਦਿਨ।
ਲੈ
ਹਾਂ ਇਹਦੇ ਪਰ ਕਰੇ ਦਾ ਕੋਈ ਫਾਇਦਾ ਨਹੀਂ ਕਹਿੰਦੇ ਤੇ ਮਗਰ।
ਲੈ, ਤਿੰਨ ਦਿਨ ਦਾ ਹੀ ਫਰਕ ਬਹੁਤ ਪੈ ਜਾਂਦਾ, ਦਸ ਦਿਨ ਤਾਂ ਬਹੁਤ ਦੂਰ ਦੀ ਗੱਲ ਹੈ, ਤਿੰਨ ਦਿਨ ਦਾ ਹੀ ਬਹੁਤ ਫਰਕ ਪੈ ਜਾਂਦਾ।
ਹਾਂ
ਭਾਈ ਬਣ ਗਈ ਗੱਲ ਆ ਤਾਂ।
ਲੈ ਨਿਸਰਿਆ ਹੀ ਗੱਲਬਾਤ ਜੀ।
ਹੂੰ ਚਾਹੀਦੀ ਵੀ ਤੀ ਹੁਣ ਸਪਰੇ।
ਹਾਂ ਮਹਾਰਾਜ ਕਿਰਪਾ ਕਰੇ ਨਾ। ਆਮਨੇ ਦੇਖੀਏ ਇੱਕ ਹੋਰ ਕਰਾਂਗੇ।
ਇੱਕ ਹੋਰ ਕਰ ਦੇਣਾ, ਦੋ ਚਾਹੀਦੀ
ਹਾਂ ਇੱਕ ਹੋਰ ਕਰ ਦੇਣੀ ਸਪਰੇ। ਸਪਰੇਹਾਂ ਦੀ ਨਹੀਂ ਕਸਰ ਰੱਖਣੀ ਐਤਕੀ।
ਆ। ਲਾਸਟ ਮੈਂ ਸਾਂਭ ਲਈ ਜਿੰਨੇ ਉਹੀ ਹੈ, ਜੇ ਲਾਸਟ ਮੈਂ ਨਾ ਸਾਂਭੀ ਪੂਰੀ ਫੇਰ ਕੰਮ ਖਰਾਬ ਹੋ ਜਾਂਦਾ ਹੈ।
ਹਾਂ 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 ਹੁਣ ਬਹਿਰਾਂ ਦੀ ਲਿਆਂਦੀ ਜਿਹੜੀ ਸਾਰੀ ਉਹ ਜਿਹੜੀ ਲਿਆਂਦੀ ਆ, ਕੁਛ ਮੇਰੇ ਕੋਲ ਪਈ ਵੀ ਤੀ ਘਰਾਂ।
ਹੂੰ ਪ੍ਰਧਾਨ ਮੈਂ ਕਹਿੰਦਾ ਸਿਰੇ ਪੰਪ ਖਤਮ ਹੋ ਜਾਂਦੇ ਹੋਣੇ ਜਾ ਕੇ।
ਹਾਂ ਹਾਂ, ਸਿਰੇ 'ਤੇ ਜਾ ਕੇ ਖਤਮ, ਗੇੜ ਇੱਕੇ ਲੱਗਦਾ।
ਅੱਛਾ, ਲੰਬਾ ਲੰਬਾ ਹੀ ਲਾਤੇ ਇਹਨਾਂ ਨੇ ਗੇੜੇ।
ਠੀਕ ਆ, ਮੁੜਨੇ ਨਾਲੋਂ ਮੁੜ ਗੇੜੇ ਚ ਫਿਰ ਜ਼ਿਆਦਾ ਦਵਾਈ ਲੱਗ ਜਾਂਦੀ ਆ।
ਹਾਂ ਹਾਂ, ਹੋਰ ਕਿਆ। ਹਾਂ
ਉਹ ਯਾਰ ਮੇਰੇ ਵੀ ਉਦਣ ਬੰਦਾ ਇੱਕ ਆਇਆ, ਦੋ ਚ ਰਹਿੰਦਾ ਨਹੀਂ ਹੈਗਾ ਪ੍ਰਧਾਨ, ਫਾਂਡ ਕੇ ਫਾਂਡ ਮਿਲ ਕੇ ਚੱਲਦੀ ਆ।
ਹੂੰ ਹੂੰ ਦੋ ਦੋਸ਼ ਨਹੀਂ ਰਹਿੰਦਾ ਹੈਗਾ, ਉਹ ਦੇ ਲੈ ਹਵਾ ਹੀ ਕਰੀ ਜਾਂਦੀ ਆ।
ਹਾਂ ਹਾਂ, ਹਵਾ ਹੀ ਕਰੀ ਜਾਂਦੀ, ਇੱਕ ਦੂਜੇ ਕੇ ਵੱਜਦੇ ਆਂ ਦੇਖ ਸਾਹਮਣੇ।
ਹਾਂ ਹੂੰ ਤੋਤਾ ਬਹੁਤ ਆ, ਤੋਤਾ ਤਾਂ ਖਤਮ ਹੋ ਗਿਆ ਹੁਣ ਸਾਰਾ ਹੀ।
ਹੂੰ ਹੋ ਜਾਣਾ ਹੋ ਜਾਣਾ।
ਹਾਂ,
ਤੋਤਾ ਵੀ ਬਾਈ ਬੜਾਂਗਾ ਕਰਦਾ, ਹਰ ਟਾਈਮ ਆ ਕੇ ਤੰਗ ਕਰਦਾ।
ਬਹੁਤ ਘਰ ਦਾ ਤੋਤਾ ਲਾਗ ਮੇਰੇ ਗੰਨਾ ਹੈ ਨਾ।
ਹੂੰ
ਤੋਤਾ, ਚੂਹਾ, ਚੂਹਾ ਵੀ ਹੈਗਾ ਤੇਰਾ?
ਹਾਂ ਹਾਂ, ਚੂਹੇ ਤੇ ਪਾਈ ਆ ਦਵਾਈ।
ਹੂੰ ਹੈ ਫਰਕ ਪ੍ਰਧਾਨ ਦਵਾਈ ਲੈ ਜਿਹੜਾ ਆਪਾਂ ਵੀ ਦਵਾਈ ਨੂੰ ਦੇਖ ਕੇ ਨਹੀਂ ਚੂਹਾ ਆਉਂਦਾ ਹੈ।
ਹਾਂ, ਦਵਾਈ ਦਾ ਤਾਂ ਫਰਕ ਹੈਗਾ ਬਈ। ਹਾਂ, ਨਹੀਂ ਦਵਾਈ ਖਾਧੀ ਹੋਈ ਵੀ ਹੈਗੀ ਆ।
ਹੂੰ
ਹੁਣ ਖੱਡਾ ਕੱਲ ਨੂੰ ਲੱਭਣੀ ਆ ਉਹ ਪਰਲੇ ਸਾਈਡ, ਕੱਲ ਕੋ ਨੂੰ ਆਉਂਗਾ।
ਹੂੰ ਹੂੰ ਪਤਾ ਲੱਗ ਜੂ।
ਹਾਂ
ਪਹਿਲਾਂ ਪੂਰੀ ਭਾਫ ਹੈ ਇਹ, ਡੱਕੇ ਦੇ ਉੱਪਰ ਬਹਿ ਕੇ ਵਿੱਚ ਵੜ ਜਾਂਦੀ ਪ੍ਰਧਾਨ, ਕੌੜਾ ਹੋ ਜਾਂਦਾ ਪੱਤਾ।
ਆਹੋ, ਹਾਂ ਡੱਕਾ ਕੌੜਾ ਹੋ ਜਾਂਦਾ, ਉਹੀ ਆਪਣਾ ਸਿਰ ਵਾਲਾ ਹੀ ਕੰਮ ਆ, ਜੋ ਕੁਛ ਮਰਜ਼ੀ ਦੇਖੇ ਦਵਾਈ ਲੈ ਲਾ।
ਹੂੰ ਆਪਾਂ ਨੂੰ ਵੀ ਦਵਾਈ ਲੱਗ ਜਾਂਦੀ, ਉਹੀ ਇਹਦਾ ਕੰਮ ਆ ਪੂਰੀ। ਚਿੜੀਆਂ
ਪੂਰੀ ਤੈਂ ਕੱਲ ਮੇਰਾ ਫੋਨ ਨਹੀਂ ਚੱਕਿਆ, ਤੇਰੇ ਨਾਲ ਅੰਬਾ ਮੇਰਾ
ਤੂੰ ਤਾਂ ਲਾਂਬਾ ਦੇਈ ਜਾਂਦਾ, ਮੈਂ ਨਿਆਣੇ ਲੇਟ ਨਹੀਂ ਤਾਂ ਜਾਣਾ
ਹਾਂ
ਕਿੱਥੇ
ਉਧਰ।
ਸਹੁਰਿਆਂ ਤੇ।
ਆ। ਤੂੰ ਫੋਨ ਚੱਕ ਕੇ ਮੈਨੂੰ ਦੱਸਦਾ ਤਾਂ ਸਹੀ। ਇਹ ਵੀ ਕਹਿੰਦਾ ਪੂਰੀ ਫੋਨ ਨਹੀਂ ਚੱਕਦਾ ਅੱਜ ਹੁਣ।
ਮੈਂ ਇਹਦਾ
ਉਹ ਛੋਟਾ ਫੋਨ ਹੈ ਇਹਦਾ ਯਾਰ, ਇਹਦਾ ਸਵੇਰੇ ਹੀ ਦੱਸਤਾ ਮੈਨੂੰ, ਮੈਂ ਕਿਹਾ ਨਹੀਂ ਵੀ ਉੱਥੇ ਗਿਆ।
ਤੇਰੇ ਮੈਂ ਸਪੀਕਰ ਲਵਾਦਾ ਫੋਨ ਪਰ ਬੜਾ ਜਿਹੜਾ ਕੰਧੇ 'ਚ ਜਿਗਣਾ ਸਟੇਸ਼ਨ ਪਰ
ਪ੍ਰਧਾਨ ਮੈਂ ਐਕਸ਼ਨ ਐਕਸ਼ਨ ਕਰਨ ਲੱਗੇ ਐਂ ਕਰਕੇ।
ਕੱਲ ਗੀਤ ਚ ਨਹੀਂ, ਮੈਂ ਨਹੀਂ ਆ ਕਰਿਆ।
ਮੈਂ ਦੇਖਿਆ ਐਂ ਕਰਦੇ ਤੇ
ਮੁੱਛਾਂ ਵਾਲਾ ਦੱਸਤਾ ਹੁਣ।
ਮੁੱਛਾਂ ਨੂੰ ਤਾਂ ਉਹਦਾ ਕੱਲ ਪਰ ਕਹਿੰਦੇ ਮੁੱਛਾਂ ਤੋਂ ਦੋ, ਮੈਂ ਕਿਹਾ ਭਾਈ ਦੇ ਲੈ
ਉਹ ਪੂਰੀ ਗੱਲ ਆਏ ਆ। ਕੱਲ ਜੱਗਾ ਵੀ ਸਹੁਰੇ ਨੂੰ ਗਿਆ ਪਤਾ, ਸਾਰੇ ਹੀ ਗਏ ਪਏ ਲੱਖੜੀਆਂ ਕਰਕੇ।
ਕੱਲ ਕੱਲ ਸਾਰੇ ਬਿਜੀ ਤੇ ਯਾਰ।
ਲੱਕੜੀਆਂ।
ਹੂੰ ਨਾ ਜਾਂਦੇ ਵੇ ਘਰ ਤੇ ਜਾਣਾ ਤਾਂ ਹੁਣ ਦੋ ਪਾਸੇ ਦੇਖਣਾ ਪੈਂਦਾ, ਕਿੱਧਰ ਕਿੱਧਰ ਦੇਖੇ ਪੂਰੀ ਕੇ।
ਹੂੰ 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 ਹੂੰ
ਮੈਂ ਤਾਂ ਉਦੋਂ ਵੀ ਦੱਸਿਆ, ਜਿੱਦਣ ਟਰਾਲਾ ਲੈ ਗਏ ਤੇ ਉਦੋਂ ਮੈਂ ਚੜਾ ਕੇ ਆਇਆ ਤੇ ਮੈਂ
ਹੂੰ ਜਾਣਾ ਉਧਰ ਵੀ ਤਾਂ ਉਧਰ ਪੂਰੀ ਨੇ ਪਾਣੀ ਲਾਇਆ ਪਤਾ।
ਹੂੰ ਹੂੰ
ਪਾਣੀ ਲਾ ਕੇ ਮੈਂ ਜਦੇ ਫਿਰ ਨਿਆਣਿਆਂ ਨੂੰ ਚੜਾ ਕੇ ਆਇਆ।
ਮੈਂ ਕੋਈ ਨਾ, ਘਰ ਦੇਖਣਾ ਜ਼ਰੂਰੀ ਆ, ਰੋਟੀ ਵੀ ਖਾਣੀ ਆ।
ਚੱਲ ਕਿਤੇ ਨਹੀਂ ਰੋਟੀ ਵੀ ਖਾਣੀ।
ਹਾਂ ਹਾਂ
ਕਿਤੇ ਸ਼ਾਮ ਨੂੰ ਗੁਰਦੁਆਰੇ ਚ ਫਿਰੀਏ।
ਗੁਰਦੁਆਰੇ ਵਾਲੇ ਵੀ ਕਹਿੰਦੇ ਦੋ ਦਿਨ ਲਿਆ ਬਣਾ ਨਹੀਂ ਕੰਮ ਕਰੋ, ਨਹੀਂ ਘਰ ਨੂੰ ਜਾਓ ਕਿ ਨਹੀਂ।
ਹੋਰ ਕਿਆ। ਹੂੰ
ਲੈ ਮੁੱਕ ਗਏ,
ਚੱਲ ਬਾਬਾ
ਲੈ
ਬਣ ਗਈ ਗੱਲਬਾਤ। ਭਾਈ ਇਹ ਭਲਿਆਣ ਪਿੰਡ 'ਚ ਰਹਿੰਦੇ ਭਈਏ ਵਿਚਾਰੇ, ਪੱਕੇ ਹੀ ਰਹਿੰਦੇ, ਸਪਰੇਅ ਕਰਦੇ। ਜੇ ਕਿਸੇ ਨੇ ਕਰਾਉਣੀ ਤਾਂ ਭਲਿਆਣ ਪਿੰਡ 'ਚ ਜਾ ਕੇ ਪੁੱਛ ਸਕਦਾ ਵੀ ਸਾਗਰ ਸੁਗਰ ਨਾਲ ਤੇ ਸਪਰੇਅ ਕਰਾਉਣੀ ਆ। ਪਰ ਨੰਬਰ ਅਸੀਂ ਦੇਣਾ ਨਹੀਂ ਹੈਗਾ ਵੀ ਸਾਨੂੰ ਨਹੀਂ ਮਿਲਦੇ ਬਾਅਦ 'ਚ,
ਹਾਂ ਤੇ ਇਹਨੇ ਮਤਲਬ
ਹਾਂ, ਇਹਨਾਂ ਬਣ ਦੇਣਾ ਹੈਗਾ ਸੀ ਬਸ।
ਫਿਰ ਸਾਡੀ ਬਾਤ ਮੁੱਕਰ ਜਾਂਦੇ ਆ।
ਇੱਕ ਮਨਸੂਏ ਦਾ ਬੰਦਾ ਉਹ ਬਹੁਤ ਖਰਾਬ ਕਰਦਾ ਬੰਦੇ ਨੂੰ।
ਹਾਂ ਕਰਦਾ ਹੂੰ
ਹੂੰ ਬਹੁਤ।
ਆਹ ਵਧੀਆ ਸੱਗ ਰਹੀ ਐਵੇਂ ਕਹੀਏ।
ਇਹ ਠੀਕ ਹੈ, ਨਰਮ ਆ ਬੰਦਾ।
ਪਰ ਇਹ ਆਏ ਆ ਪ੍ਰਧਾਨ ਜੀ, ਜੇ ਆ ਗਏ ਤਾਂ ਫਿਰ ਨਿਬੇੜ ਕੇ ਜਾਂਦੇ ਆ, ਖੜਦੇ ਨਹੀਂ ਹੈਗੇ, ਹਿੰਮਤ ਬਹੁਤ ਹੈ।
ਹਾਂ ਹੁਣ ਕਹਿੰਦੇ ਆਹ ਕਰਾ ਲਾ, ਪਰ ਹੈ ਨਹੀਂ ਭਗੋਲੇ ਚ ਵੀ ਹੁਣ।
ਨਹੀਂ ਨਹੀਂ ਆਏ ਫਾਇਦਾ ਨਹੀਂ ਯਾਰ
ਲੈ ਦੇਖ ਲੈ, ਲੈ
ਇਹ ਤਾਂ ਜਮਾਂ
ਇਹਦੇ ਪਰ ਕਰਾਈ ਨਾ ਕਰਾਈ ਇੱਕ ਬਰਾਬਰ ਹੈ।
ਦਸ ਦਿਨ ਦਵਾਈ ਇਹਨਾਂ ਦੀ ਪਈ ਆ।
ਜਾਂ ਤਾਂ ਪ੍ਰਧਾਨ ਜੀ ਯਾਰ ਜ਼ਿਆਦਾ ਅਸੀਂ ਕਰਾਈ ਆ ਯਾਰ, ਸਾਰਾ ਰੌਲਾ ਜ਼ਿਆਦਾ ਵੀ ਤੇਲੇ ਦੀ ਕਰਾ ਦਿਓ, ਪੂਰੀ ਨੇ ਵੀ ਕਰਾਈ ਆ, ਜਾਂ ਤਾਂ ਇੱਕ ਮਜਬੂਰੀ ਨੂੰ ਕਰਾਈ ਆ ਪੂਰੀ ਆਪਾਂ ਨੇ।
ਹਾਂ ਹੂੰ ਹਾਂ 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 ਕਦ?
ਹੂੰ
ਸਭ ਤੋਂ ਪਹਿਲਾਂ ਕਰਾਤੀ ਅਸੀਂ ਪੂਰੀ। ਕਿੰਨਾ ਟਾਈਮ ਹੋ ਗਿਆ?
ਆਹੋ ਆਹੋ ਆਹੋ।
ਮੈਂ ਕਹਿੰਦਾ ਵੀਹ ਦਿਨ ਹੋ ਗਏ।
ਹੂੰ ਉਹ ਜਦ ਹਾਂ ਵੀ ਆਹ ਛੋਟੇ ਬੂਝੇ ਤੇਲੇ ਗੱਲ ਕਰਕੇ ਹੁੰਦੀ ਆ।
ਹੂੰ ਹਾਂ ਵੀ ਯਾਰ ਕਹਿੰਦੇ ਤੇ ਵੀ ਚੈਸ ਕਰ ਦੋ, ਸਾਨੂੰ ਐ ਤਾਂ ਵੀ ਚੱਲ ਕਿਤੇ ਨਹੀਂ ਯਾਰ ਪ੍ਰਧਾਨ, ਯਾਰ ਲੋੜ ਪੈ ਗਈ।
ਹੂੰ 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 ਹਾਂ ਹੂੰ ਹੂੰ
ਹੁਣ ਨਹੀਂ, ਹੁਣ ਤਾਂ ਨਿਸਰੇ ਤੇ ਜਿੱਕਣਾ ਪਾਲੀ ਸਾਈਡ ਆ।
ਹਾਂ ਹਾਂ ਹੂੰ ਨਹੀਂ ਹੁਣ ਮੈਂ ਕਰਨੀ ਕਰਾ ਦੇਣੀ ਬਸ ਆ ਪੰਜ ਸੱਤ ਦਿਨ ਨੂੰ ਹੋਰ ਆ, ਬੁਲਾ ਲੈਣੇ ਫਿਰ।
ਹੂੰ
ਉਹ ਚੱਕੀ ਜਾਣ ਦੀ ਵੀ ਨਿਸਰੀ ਵੀ ਉਹ ਦਿਖ ਦਿਖਦੀ ਉੱਪਰ ਨੂੰ।
ਹੂੰ
ਹਾਂ, ਲੱਗ ਗਈ ਉੱਪਰ ਨਿਕਲਣ।
ਹੂੰ
ਹੂੰ
ਉਹ ਵੀ ਛੱਬੀ ਹੋਣੀ ਹੈ ਨਾ।
ਛੱਬੀ ਹੋ ਮੇਰੇ ਹਿਸਾਬ ਨਾਲ ਜਿਹੜੀ ਨਾਲ ਨਿਸਰੀ।
ਅਗਰ ਭਾਈ ਆ ਲੈ ਲੈ ਹੁਣ ਤੇਰੀ ਵੀਡੀਓ ਬਣਦੀ, ਜੇ ਮੈਂ ਫੋਨ ਕਰਿਆ ਨਾ ਚੱਕਿਆ ਦੇਖ ਲੈ ਫਿਰ।
पक्का चकूंगा, लेकिन यार
ਹਾਂ ਬਸ ਦੇਖ ਲੈ, ਲਾਰਾ ਲਾਤਾ ਫੇਰ ਗੱਲ ਹੋਰ ਹੈ।
एक गल नमी है यार, प्रधान अंकल ने सारे बट्टा पर ना वो रखता है कंडे वाले चिंगा, वो क्या गल है?
ਹਾਂ ਹਾਂ
ਆਹਾ
कंडे वाले चिंगा रखा हुआ है सारे बट्टा पे।
ਉਹ ਉਹ ਕੰਡੇ, ਉਹ ਸਾਗਰ ਕੰਡੇ ਵਾਲੀ ਨਹੀਂ, ਉਹ ਫੁੱਲਾਂ ਵਾਲੀ ਆ ਉਹ ਵੇਖੀ।
हाँ वो पैर में तो चुभ गया जदे
ਪੂਰੀ ਗਲਤ ਗੱਲ ਹੈ ਯਾਰ,
ਪੈਰ ਚ ਤਾਂ ਹੁਣ ਡੱਕੇ ਨੇ ਡੱਕੇ ਨੇ
ਗਲਤ ਗੱਲ ਆ ਯਾਰ, ਪਹਿਲਾਂ ਲਾ- ਰਸਤਾ ਤੁਹਾਨੂੰ ਪਹਿਲਾਂ ਕਲੀਅਰ ਕਰਕੇ ਆਉਣਾ ਪੈਂਦਾ, ਲੈ ਕੇ
ਰਸਤਾ ਕਲੀਅਰ ਚਾਹੀਦਾ ਏ। ਆ
ਛੇੜਦੇ ਪੂਰੀ ਨੂੰ ਹੋਰ।
ਆਇਆ ਹੁਣ।
ਰਸਤਾ ਕਲੀਅਰ ਕਰਨਾ ਚਾਹੀਦਾ ਏ।
ਇਹਨਾਂ ਤੇ ਰਫਲਾਂ ਹੀ ਬਹੁਤ ਖੜੀਆਂ ਕਰੀਆਂ ਵੇਲੇ ਦੇਖ ਲੈ।
ਆ ਰਫਲਾ ਖੜੀਆਂ ਕਰੀਆਂ ਕੁੱਤੇ ਕੱਤੇ ਤੇ ਕਰੀਆਂ
ਹਾਂ।
ਆ ਦੇਖ ਲੈ,
ਮੀਤੀਆਂ।
ਪੂਰੀ ਯਾਰ ਇੱਥੇ ਕੁੱਤੇ ਕਿੱਥੇ ਆਊਗਾ, ਪਿੰਡ ਨਾ ਪੁੰਡ ਕੋਈ।
ਆ, ਇੱਥੇ ਤਾਂ ਦੇਖਦੇ ਵੀ ਨਹੀਂ ਕੁੱਤੇ।
ਆ ਜਾਓ। ਲੈ ਵੀਹ ਵੀਹ
ਲੈ ਕੁੱਤਾ ਮਿਲਿਆ ਕੋਈ?
ਨਾ
ਲੈ ਦੇਖ ਲੈ ਹੁਣ।
रास्ते पे नहीं लभ्या कोई।
ਰਸਤੇ 'ਚ ਨਹੀਂ ਲੱਭਿਆ, ਦੇਖ ਲੈ ਕਹਿੰਦਾ ਬਾਹਰ ਦਾ ਕਿਆ ਮਿਲਣਾ।
ਪ੍ਰਧਾਨ ਆ ਸਾਈਡ ਦੇ ਲੈ ਲਾਗ ਤੇ।
ਪਾਣੀ ਪੈਂਦਾ ਨਾ ਠੰਡਾ।
ਹਾਂ ਧਰਤੀ ਠੰਡੀ ਇੱਧਰ ਹੁੰਦੀ ਹੈ
ਹਾਂ ਧਰਤੀ ਠੰਡੀ ਆ।
ਪੂਰੀ ਸਾਰੀ ਉਹ ਫਾੜ ਦੇਖ ਲਾਗ ਪਰ ਕੱਲੀ ਉਹ ਦੇਖਦੀ ਗਾ ਪਹੀ ਹੁੰਦੀ ਹੈ।
ਹਾਂ ਇੱਕ ਵਾਰੀ ਤਾਂ ਐ ਲੱਗਦਾ,
ਇਹ ਪਲਾਉ ਨਹੀਂ ਵੱਜਿਆ ਸਾਈਡ ਤੋਂ
ਹੂੰ
ਇੱਕ ਵਾਰੀ ਤਾਂ ਐ ਲੱਗਦਾ ਤਾਂ ਬਈ ਜੀਰੀ ਹੋਣੀ ਨਹੀਂ।
ਕੰਮ ਖਤਮ ਹੈ।
ਪੀਲੀ ਹੋ ਗਈ ਸੀ ਜਮਾ ਹੀ।
ਹੂੰ ਵੀ ਕੰਮ, ਹਾਂ ਕੰਮ ਖਤਮ ਹੈ।
ਚਲੋ ਹੋ ਗਈ ਬਾਈ ਫੇਰ ਵੀ ਬਾਬੇ ਦੀ ਕਿਰਪਾ ਅਗਲਾ।
ਹਾਂ ਹਾਂ ਹੋਰ ਕਿਆ, ਜ਼ੋਰ ਬਹੁਤ ਲੱਗਿਆ ਮੈਨੇ।
ਹੂੰ ਹਾਲੇ ਤੱਕ ਹਾਲੇ ਹੋਰ ਸਪਰੇਅ ਹੋਣੀ ਆ,
ਇੱਕ ਸਪਰੇ ਹੋਰ ਕਰਨੀ ਆ।
ਪਤਾ ਨਹੀਂ ਹੁਣ ਤਾਂ ਤਕਰੀਬਨ ਦਸ ਕੁ ਦਿਨ ਚ ਸਭ ਨਿਸਰਨ ਲੱਗ ਜਾਣੀ ਆ।
ਸਾਰੀਆਂ ਸਾਰੀਆਂ ਛੱਬੀ ਲਾਈ ਵੀ ਸਭ ਨੇ,
ਦਸ ਦਿਨ ਚ ਬਾਰਾਂ ਦਿਨ ਚ ਸਾਰੀਆਂ ਬਾਹਰ ਆ ਜਾਣੀਆਂ।
ਹੂੰ
ਛੱਬੀ ਲਾਈ ਵੀ।
पेमेंट भी करना।
ਹਾਂ ਹਾਂ ਲੈ ਪੇਮੈਂਟ,
ਹਾਂ
ਪੇਮੈਂਟ ਲੈ ਲਓ ਯਾਰ ਆਪਣੀ, ਪੇਮੈਂਟ ਤਾਂ ਜ਼ਰੂਰੀ ਹੈ।
ਪੇਮੈਂਟ ਜ਼ਰੂਰੀ ਆ।
ਆਨਲਾਈਨ ਕਰਾਉਣੀ ਆ ਫੇਰ ਅਗਲੇ ਸਾਲ ਹੋ ਜੂਗੀ, ਕੈਸ਼ ਲੈਣਾ ਲੈ ਲਓ।
ਹਾਂ
ਠੀਕ ਆ ਬਾ ਠੀਕ ਹੈ, ਇੱਕਦਮ ਠੀਕ ਹੀ ਚਾਹੀਦਾ।
हाँ एकदम।
ਖੁਸ਼ ਹੋਣਾ ਚਾਹੀਦਾ, ਪਰ ਫੋਨ ਚੱਕ ਲਿਆ ਕਰ ਪੂਰੀ ਦਾ।
कौन दे दे।
ਹਾਂ
ਨਹੀਂ ਅਸੀਂ ਰਿਪੋਰਟ ਦੇ ਲੈਣੀ ਪਹਿਲੇ ਚੌਂਕ 'ਚ ਵੀ ਸਾਡੇ ਦੂਏ ਨੇ ਹੋਰ ਸਪਰੇਅ ਕਰ ਗਏ
ਆਜੋ ਬੈਠੀਏ
ਬੰਦੇ ਜਾਊਗਾ ਇਹ।
ਬੰਦੇ ਸਾਊ।
ਲਓ ਜੀ ਬਾਈ ਸਵੇਰ ਦਾ ਟਾਈਮ ਹੈ, ਜੀਰੀਆਂ 'ਚ ਕੱਖ ਵੀ ਹੋ ਗਿਆ, ਬੰਦੇ ਵੀ ਕੱਢਣ ਲੱਗੇ ਹੋਏ ਆ। ਪੂਰੀ ਕੱਢਤਾ?
ਮੇਰੇ ਤਾਂ ਨਿਬੇੜਤਾ ਮੈਂ ਤੇ ਤਿੰਨ ਦਿਨ ਲਾਏ ਤੇ ਮੇਰੇ ਇੱਕ ਕਿੱਲੇ 'ਚ ਬਹੁਤ ਹੈ ਇਹਦੇ 'ਚ।
ਹਾਂ ਜ਼ਿਆਦਾ ਤੱਕ ਥੋੜੇ ਦਾ ਫੜ ਫੜ ਬਾਹ ਮਾਰਿਆ ਕਿ ਵਿੱਚੇ ਪਿਆ?
ਹੁਣ ਫੜ ਕੇ ਵਿੱਚ ਰੱਖ ਕੇ ਬਾਅਦ ਚ ਦੂਏ ਦਿਨ ਕੱਢਿਆ।
ਫਿਰ ਪਛਾਣ ਹੁੰਦੀ ਸੀ ਵੀ ਇੱਥੇ ਪਿਆ।
ਹਾਂ ਪਤਾ ਲੱਗ ਜਾਂਦਾ।
ਕਲਾੜੀ ਚੱਲਦੀ ਕਿ ਨਹੀਂ?
ਖਿਲਾੜੀ ਵਿਚਾਰੀ ਦਾ ਆ ਗਿਆ ਟਾਈਮ ਇਹਦਾ ਵੀ।
ਹਾਂ
ਲੈ।
ਇਹ ਵੀ ਵਿਚਾਰੀ ਸਾਲ ਬਾਅਦ ਕਹਿੰਦੀ ਵੀ ਮੇਰੇ ਮਨੋਂ ਕੱਢ ਲਓ ਕੁਛ।
ਹੂੰ ਹੂੰ ਆ ਗਿਆ।
ਪੂਰੀ ਐਂ ਦੱਸ ਵੀ ਜਿਹੜੀ ਚੱਲ ਤੂੰ ਤਾਂ ਵਿੱਚ ਘੁੰਮਿਆ ਏ ਵੀ ਆ ਕੀਲੇ ਨੂੰ ਬਿਮਾਰੀ ਦੀ ਹੈਗੀ ਹੈ?
ਹਾਂ ਹੈਗੀ ਆ ਬਿਮਾਰੀ ਤਾਂ ਹੈਗੀ ਆ ਵਿੱਚ ਹੈਗੀ ਹੈਗੀ ਆ।
ਹਾਂ ਵਿੱਚ ਹੈਗੀ ਹੈ। ਕਿੰਨੇ ਕਿੰਨੇ ਕੁ ਬੂਝੇ ਰਹਿ ਗਏ?
ਆ ਜਮੇ ਹੀ ਛੋਟੇ ਛੋਟੇ ਨੇ ਕਈ ਐਡੇ ਐਡੇ ਆ, ਉੱਚੇ ਨਹੀਂ ਹੈਗੇ।
ਉਹ ਅੱਛਾ ਉਹ ਚੌੜੇ ਹੈਗੇ, ਉੱਚੇ ਨਹੀਂ ਹੈਗੇ। ਕੱਦ ਕਰਿਆ ਪਿਆ, ਕੱਦ ਨਹੀਂ ਕਰਿਆ, ਉਹ ਡੱਕੇ ਹੈਗੇ ਉੱਥੇ ਹੀ ਖੜ ਗਏ।
ਕੱਦ ਕੱਦ ਨਹੀਂ ਹੈਗੇ, ਡੱਕੇ ਹੈਗੇ ਬਥੇਰੇ ਆ।
ਪਰ ਨਹੀਂ
ਵਧੀਆ ਨਹੀਂ ਬਾਈ ਭੈਣ ਚੋਦ ਦੇ ਬਾਅਦ ਦੇ ਫਿਰ ਪੰਗਾ ਦਾ।
ਹੂੰ ਚੱਲ ਹੁਣ ਹੋਊਗੀ ਕੁਛ ਤਾਂ ਵੀ ਆਏ ਆ ਬਈ ਤੀਹ ਪਰਸੈਂਟ ਪਈ ਵੀ ਚੱਲ ਸੱਤਰ ਦਾ ਪੱਲੇ ਪਾਉਂਗਾ, ਤੀਹ ਪਰਸੈਂਟ ਤਾਂ ਹੈਗੀ ਆ।
ਹੂੰ, ਕੋਸਤਾ ਪੱਲੇ ਪਊਗਾ ਹੀ। ਹਾਂ ਤੀਹ ਪਰਸੈਂਟ ਤਾਂ ਹੈਗੀ ਆ, ਵੱਧ ਆ।
ਹੂੰ ਵੀ ਭਾਈ ਬੀਜ ਵਧੀਆ ਤਾਂ ਇੱਕ ਸੌ ਇਕੱਤੀ, ਆਪਾਂ ਬੀਜ ਨੂੰ ਨਹੀਂ ਮਾੜਾ ਕਹਿੰਦੇ, ਕੱਦ ਕਾਠ ਬੂਝਾ ਇਹ ਬਿਮਾਰੀ ਕਰਕੇ ਡਰ ਪੈ ਗਿਆ।
ਬੀਜ ਮਾੜਾ ਨਹੀਂ ਤਾਂ ਹੈਗਾ ਪਰ ਬਿਮਾਰੀ ਨੇ ਝੱਸਦਾ ਇਹ। ਇੱਕ ਇਹਦਾ ਆਏ ਆ ਵੀ ਇਹਦੇ 'ਚ ਰੇਹ ਪਾਣੀ ਬਹੁਤ ਘੱਟ ਮੰਗਦਾ ਇਹ।
ਹੂੰ ਤਾਂ ਹੀ ਬਾਈ ਕਹਿੰਦੇ ਵੀ ਸਾਡੇ ਏਰੀਏ 'ਚ ਝਾੜ ਵਧੀਆ ਏ, ਸਾਡੇ 'ਚ ਬਾਈ ਛੂਟ ਨਹੀਂ ਬੈਠੇ ਆ।
ਹਾਂ ਰੇਹ ਪਾਣੀ ਬਹੁਤ ਘੱਟ ਮੰਗਦਾ, ਐਂ ਜਾਂਦਾ ਭੱਜਿਆ।
ਆ ਖੀਰ 'ਚ ਜਾ ਕੇ ਥੱਲੇ ਨੂੰ ਆ ਜਾਂਦਾ ਭੱਜਿਆ ਹੋਇਆ।
ਪ੍ਰਧਾਨ ਕਹਿੰਦਾ ਰਖੇਤਾ ਕਹਿੰਦੀ ਮੇਰੇ ਤੇ ਜਾ ਨਹੀਂ ਹੁੰਦਾ, ਕਹਿੰਦਾ ਪਹੀ ਖਰਾਬ ਆ।
ਜਾ ਆਇਆ ਸਵੇਰੇ ਉਹ ਮੋਟਰਸਾਈਕਲ ਗਿਆ ਵਾ ਉਹਦਾ।
ਹਾਂ ਹਾਂ, ਪੂਰੀ ਨੇ ਪੈੜ ਪਛਾਣ ਲਈ।
ਮੈਂ ਸਾਈਕਲ 'ਤੇ ਪਹੁੰਚ ਗਿਆ ਉੱਥੇ, ਉਹ ਮੋਟਰਸਾਈਕਲ ਨਹੀਂ ਜਾਂਦਾ।
ਹਾਂ, ਕੰਮ ਚਾ ਪੂਰੇ ਗਿੱਲਾ ਕਿੰਨਾ ਕੁ ਉਧਰ ਨੂੰ?
ਗਿੱਲਾ ਬਹੁਤ ਆ, ਐਡੀ ਖਾਲੀ ਹੈ ਜਿਹਦੇ ਵਿੱਚ ਸਿਰੇ ਤੱਕ ਪਾਣੀ ਆ।
ਹੂੰ ਟਿੱਪਰ ਜਾਂਦਾ ਹੋਣਾ, ਟਿੱਪਰਾਂ ਕਰਕੇ ਹੋ ਜਾਂਦਾ।
ਟਿੱਪਰ ਕੋ ਸਾਈਡਾਂ ਨੂੰ ਵੱਜਿਆ ਮੈਂ ਕੋ ਟਰੈਕਟਰ ਵਾਲੇ ਤੈਨੂੰ ਪਤਾ ਕੱਖਾਂ ਵਾਲੇ ਲੈ ਕੇ ਜਾਂਦੇ ਜਦ ਪਾਣੀ ਮਾਰ ਦਿੰਦੇ।
ਹੂੰ ਪੂਰੇ ਅਮਨੇ ਦੇ ਤਾਂ ਠੀਕ ਆ ਉਰੇ?
ਹਾਂ ਵਧੀਆ, ਉਹਦੇ ਵੀ ਪਰ ਉਹ ਵਧੀਆ
ਹਾਂ, ਆ ਜਾਂਦਾ ਕਿਹੜਾ ਮਾਰਨਾ ਕਿ ਨਹੀਂ?
ਆ ਜਾਂਦਾ, ਗੇੜਾ ਤਾਂ ਰੋਜ਼ ਮਾਰਦਾ ਉਹ।
ਇਹ ਤਾਂ ਠੀਕ ਹੈ। ਕਿਆ ਕਹਿੰਦਾ ਜੱਗਾ ਮਿਲਿਆ ਅੱਜ
ਜੱਗਾ ਆ ਗਿਆ ਥੈਲਾ ਜਿਹਾ ਲੈ ਕੇ, ਪਤਾ ਨਹੀਂ ਕਾਹਦਾ।
ਉਧਰ ਬਾਈ? ਪ੍ਰਧਾਨ ਦੇ ਮੁੰਡੇ ਦੇ ਵੀ ਗਾਣਾ ਜਿਹਾ ਆਉਣਾ, ਸ਼ੂਟ ਚੱਲਦੇ ਰੋਜ਼ੇ।
ਮੈਂ ਕਹਿੰਦਾ ਹੁਣ ਉਹਦੇ ਲਗਾਤਾਰ ਹੀ ਆਉਂਗੇ ਗਾਣੇ।
ਹਾਂ, ਕਈ ਦਿਨ ਹੋ ਗਏ ਬਾਈ ਸ਼ੂਟ ਚੱਲਦੇ ਆ। ਕੱਲ ਸੈਲਰ ਮਾਲੇ ਆਏ, ਫਿਰ ਖੇੜੀ ਗਰਾਊਂਡ ਮਾਲੇ ਆ, ਕਈ ਪਾਸੇ ਲੈ ਸ਼ਾਟ ਜੇ।
ਹੂੰ, ਮੀਂਹ ਵੀ ਆ ਗਿਆ ਤਾ।
ਹੂੰ ਬਾਈ ਗੀਤ ਬਣਾਉਣਾ ਸੌਖਾ ਏ, ਵੀਡੀਓ ਬੁੜੀਓ ਬਹੁਤ ਆ ਬਾਈ, ਦੋ ਦਿਨ ਲੱਗ ਜਾਂਦੇ ਆ।
ਵੀਡੀਓ ਔਖੀ ਬਹੁਤ ਹੈ ਕੰਮ, ਵੀਡੀਓ ਔਖੀ ਬਹੁਤ ਹਾਂ।
ਕਹਿੰਦਾ ਨਹੀਂ ਆਪਣੇ ਵਾਲਾ ਕੰਮ ਤਾਂ ਹੈ ਨਹੀਂ ਵੀ ਇੱਕ ਜਗ੍ਹਾ ਬਣਾ ਲਈ, ਬਹੁਤ ਸ਼ਾਟ ਦੇਣੇ ਪੈਂਦੇ ਕਿ ਨਹੀਂ।
ਹਾਂ ਬਈ ਜਦੇ ਪਾ ਦੇਣੀ, ਘੱਟ ਵੱਧ ਸਾਰਾ ਕੁਝ ਕਰਨਾ ਪੈਂਦਾ।
ਤੇ ਇੱਕ ਮੋਟਰਸਾਈਕਲ ਦਾ ਗੱਲ ਬਾਈ, ਉਹ ਵੀ ਫੁੱਟ ਗਿਆ ਤਾਂ ਪ੍ਰਧਾਨ, ਤੇ ਪ੍ਰਧਾਨ ਕਹਿੰਦਾ ਉਹਦਾ ਵੀ ਮੂੰਹ ਜਿਹਾ ਪਵਾ ਕੇ ਲਿਆਉਣਾ, ਦੇਖਦੇ ਜੇ ਅੱਜ ਫੋਨ ਆਇਆ।
ਹੂੰ, ਦੁਪਹਿਰ ਨੂੰ ਜਾਣਾ ਪੈਂਦਾ ਮੋਰਿੰਡੇ।
ਮੋਰਿੰਡੇ ਮੋਰਿੰਡੇ ਕੌੜੀਆਂ ਪਾ ਬਾਈ ਮੋਟਰਸਾਈਕਲ ਗਏ ਹੁੰਦੇ ਉੱਥੇ, ਚੰਗੀ ਹਾਲਤ ਮਾ ਮੂੰਹ ਮਾਂ ਜੀ ਮਿਲ ਜਾਂਦੇ ਆ। ਕਈ ਵਾਰ ਮੋਟਰਸਾਈਕਲ ਦੀ ਕੋਈ ਚੀਜ਼ ਟੁੱਟੀ ਹੁੰਦੀ, ਕੋਈ ਸਾਬਤੀ ਹੁੰਦੀ ਆ। ਫਿਰ ਮੋਰਿੰਡਾ ਪੂਰੀ ਕੁਆੜ ਮਾਰਕੀਟ ਵੱਜਦੀ ਹਨਾ।
ਕੁਆੜ ਬਹੁਤ ਉੱਥੇ ਦਾ ਹਰੇਕ ਭਾਂਤ ਦਾ ਪਿਆ ਦੇ ਟਰੈਕਟਰਾਂ ਦਾ ਪਟਿਆਲੇ ਆ, ਜੋ ਮਰਜੀ।
ਹੂੰ ਟਰੈਕਟਰਾਂ ਦਾ ਪਟਿਆਲੇ ਜੋ ਮਰਜ਼ੀ ਲਿਆਓ, ਇੰਜਣ ਤੱਕ।
ਹਾਂ, ਗੱਡੀਆਂ ਦਾ ਸਾਰਾ ਕੁਝ ਮੋਰਿੰਡੇ, ਗੱਡੀਆਂ, ਮੋਟਰਸਾਈਕਲ, ਸਾਈਕਲ, ਜੋ ਮਰਜੀ ਲਿਓ।
ਹੂੰ ਸਮਾਨ ਮਿਲ ਜਾਂਦਾ ਪੂਰੀ। ਯਾਰ ਅੱਜ ਸਵੇਰ ਤੇ ਹੀ ਵੱਟ ਕਾਤੇ ਹੋ ਗਿਆ
ਅੱਜ ਬੱਟੇ ਆ, ਮੌਸਮ ਸਾਫ਼ ਆ।
ਬਾਈ? ਅਸੀਂ ਉਹ ਮੰਜੀ 'ਤੇ ਬੈਠੇ ਤੇ ਇੱਕ ਬਹੁਤ ਗਰਮੀ ਲੱਗੀ।
ਤੈਨੂੰ ਗਰਮੀ ਜ਼ਿਆਦਾ ਆਉਂਦੀ, ਮੈਨੂੰ ਘੱਟ ਆਉਂਦੀ ਆ।
ਹੈਂ, ਤੈਨੂੰ ਵੀ ਆਉਂਦੀ ਆ, ਤੂੰ ਸ਼ੋਅ ਨਹੀਂ ਕਰਦਾ ਹੈਗਾ।
ਲੈ ਮੇਰੇ ਆਏ ਉਹ ਨਹੀਂ, ਲੈ ਦੇਖ ਲੈ
ਉਹੀ ਲੱਖੀਆਂ ਦੇਖੋ ਦੂਈਆਂ ਬੰਨੀ ਫਿਰਦਾ ਏ ਘੜੀਆਂ ਵਾਲੀਆਂ। ਹੈਂ,
ਦੇਖ ਲੈ
ਗਿਆ ਦਿਨ ਇੱਕ ਦਿਨ ਦੇ।
ਗਿਆ ਤੈਨੂੰ। ਕੱਲ ਰੌਣਕ ਵੀ ਭਾਈ ਬਹੁਤ ਤੀ ਰੋਡ ਪਰ, ਬਹੁਤ ਰੌਣਕ ਤੀ।
ਹਾਂ, ਰੋਡ ਪਰ ਬਹੁਤ ਰੌਣਕ ਤੀ, ਹਰੇਕ ਇੱਧਰ ਉੱਧਰ ਜਾ ਰਿਹਾ ਤਾ ਕਿ ਨਹੀਂ?
ਹਾਂ, ਆ ਮਠਿਆਈਆਂ ਵਾਲੇ ਦੁਕਾਨਾਂ ਪਾ ਆਪਣੇ ਦੇ ਲੱਡੇ ਪਾ ਕਿੱਕੜਾ ਸੇਲ ਲੱਗੀ ਵੀ ਤੀ, ਬਹੁਤ ਬਹੁਤ ਇਕੱਠ ਤਾ।
ਬਹੁਤ ਸੇਲ ਹੋਈ ਹੋ, ਸੇਲ ਬਹੁਤ ਹੋਈ ਹੋਣੀ ਕੱਲ। ਹੂੰ ਕੱਲ ਤਾਂ ਬਾਈ ਸਾਰੇ ਘਰ ਮਿੱਠਾ ਹੀ ਦਾ, ਹਰੇਕ ਘਰ ਮਿੱਠਾ ਚੱਲਿਆ ਹੋਣਾ।
ਇੱਕ ਹੋਰ ਆ, ਲੈ ਆ ਤੜਕੇ ਮੈਂ ਗੁਰਦੁਆਰੇ 'ਚ ਗਿਆ, ਡੱਬੇ ਦੇ ਭੋਗ ਆ, ਡੱਬੇ ਦੇ ਉੱਪਰ ਇੰਨਾ ਕਰਾ ਲੱਗਿਆ ਵਾ ਡੱਬਿਆਂ ਦਾ
ਹਾਂ, ਉਹ ਬੱਲੇ ਬੱਲੇ ਮਿੱਠੇ ਦਾ ਮੱਥਾ ਟੇਕ ਕੇ ਗਏ ਲੋਕ।
ਮਿੱਠੇ ਦਾ।
ਤਾਂ ਹੀ ਕਹਿੰਦੇ ਵੀ ਕੱਲ ਤਾਂ ਹਰੇਕ ਘਰ ਮਿੱਠਾ ਹੋਣਾ।
ਜਿਹੜਾ ਆਪਾਂ ਮੂਰੇ ਉਹ ਧੋਂਦੇ ਨਹੀਂ ਹੁੰਦੇ ਆਪਣਾ, ਉਹ ਜਿਹੜਾ ਸਕੰਜਾ ਜਿਹਾ ਬਣਾਇਆ ਵਾ ਜੰਗਲਾ ਜਿਹਾ, ਉਹਦੇ ਕੋਲ ਸਾਰੇ ਪਰ ਲੱਕੜੀ ਬੰਨੇ ਹੋਏ ਤੇ ਸਿਰੇ ਤੱਕ ਲੱਕੜੀ ਬੰਨੇ ਹੋਏ ਤੇ।
ਹਾਂ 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 ਹਾਂ, ਇਹ ਤਾਂ ਹੈ ਗੁਰੂ ਘਰ। ਹਾਂ, ਪੂਰੇ ਅੱਗੇ ਮੋਟਰਸਾਈਕਲਾਂ ਪਰ ਸਾਈਕਲਾਂ ਪਰ ਵੀ ਬੰਨ੍ਹਦੇ ਹੁੰਦੇ ਤੇ ਹੈਂਡਲਾਂ ਪਰ ਕਿ ਨਹੀਂ?
ਹਾਂ ਹਾਂ, ਹੁਣ ਵੀ ਬੰਨੀ ਆ।
ਹੈ
ਕੱਲ ਦੇ ਨਿਆਣੇ ਨੇ ਸਾਡੇ ਨੇ ਸਾਰੇ ਟਰੈਕਟਰ, ਛੋਟਾ ਜਿਹਾ ਟਰੈਕਟਰ ਜਿਹੜਾ ਜਿਹਦੇ ਪਰ ਗਾਣੇ ਚੱਲਦੇ, ਉਹਦੇ ਪਰ ਵੀ ਇੱਕ ਜੀਪ, ਟਰਾਲਾ, ਟਰੈਕਟਰ, ਸਾਈਕਲ, ਕੋਈ ਚੀਜ਼ ਨਹੀਂ ਛੱਡੀ।
ਹਾਂ,
ਜੈਕੀ ਉਹ ਵੀ ਬੰਨਤੀ ਕੁੱਤੇ ਦੇ, ਉਹ ਵੀ ਸਾਲਾ ਬੈਠਾ ਆਰਾਮ ਨਾਲ ਬਣਾਵੇ, ਉਹਦੇ ਗੁਲਾਬ ਜਾਮਣ ਪਾਈ ਮੂੰਹ ਸਾਲਾ ਖਾਵੇ ਨਜ਼ਾਰੇ ਨਾਲ।
ਜੈਕੀ ਦੇ ਬੰਨਤੀ ਹੈ। ਨਾ ਨਾ ਠੀਕ ਹੈ, ਚਾਹੀਦਾ ਪ੍ਰੋਜੈਕਟ ਇਹ ਜਿਹਾ ਨਾ,
ਦੇਖ ਲੈ ਕੁੱਤੇ ਦੇ ਵੀ ਬੰਨੀ ਗੱਲ,
ਸ਼ੌਂਕ ਆ ਬਾਈ, ਸਹੀ ਹੈ।
ਖੋਲੀ ਨਹੀਂ ਦੇਖ ਲੈ ਉਹਨੇ, ਨਾਲੇ ਉਰੇ ਲਮਕਦੀ ਆ ਗਰਦਨ ਚ ਪਾਈ ਵੀ, ਖੋਲੀ ਨਹੀਂ।
ਹੂੰ ਭਾਈ। ਬਾਕੀ ਪੂਰੀ ਮੈਂ ਟਰੈਕਟਰ ਕੱਲ ਲੱਗਿਆ ਸਟਾਰਟ ਕਰਨ, ਉਹ ਬੈਟਰੀ ਸੌਂ ਗਈ ਉਹਦੀ।
ਹਾਂ, ਆਪੇ ਟਾਈਮ ਕਾਫੀ ਹੋ ਗਿਆ ਨਾ, ਸਲਫ ਨਹੀਂ ਨਾ ਮਾਰਦੇ।
ਹੂੰ ਮੈਨੂੰ ਲੱਗਦੀ ਅਮਰਾਨ ਦੀ ਬੈਟਰੀ ਆ ਵੀ ਤਿੰਨ ਕੁ ਸਾਲ ਚ ਉਹ ਡੈੱਡ ਹੋ ਗਈ, ਨਵੀਂ ਉਹ ਰੱਖੂੰਗੀ ਹੁਣ, ਡੈੱਡ ਹੋ ਜਾਂਦੀ ਹੈ।
ਹਾਂ, ਨਵੀਂ ਡੈਡ ਹੋ ਜਾਂਦੀ, ਖੜੇ ਤਾਂ ਹੋ ਜਾਂਦੀ ਯਾਰ ਜੇ ਚੱਲਦਾ ਰਵੇ ਨਾ।
ਹੂੰ ਜਾਂ ਕੋਈ ਤਾਰ ਸੰਪਰਕ ਕਰਦੀ ਹੈ ਇੱਕ ਦੁੱਕ ਦੀ।
ਹਾਂ ਹਾਂ, ਜਿਹੜੀ ਆਪਣਾ ਅਰਥ ਰਹਿੰਦਾ।
ਹਾਂ, ਉਹ ਹੁਣ ਸੋਚ ਲਵਾ ਕੇ ਲਿਆਉਂਗਾ ਜੇ ਬੈਟਰੀ ਨਵੀਂ ਰਖਾਈ ਆਟੋ ਕੱਟ ਵਾਲੀ ਕਿ ਨਹੀਂ।
ਹੂੰ ਹਾਂ, ਤਾਂ ਸਾਡੇ ਵੀ ਯਾਰ ਹੁਣ ਦੇਖ, ਸਾਡੇ ਸੁੱਚ ਕੱਟੀ ਵੀ ਆ, ਟੇਪ ਚਲਾ ਲਾ, ਟੇਪ ਚੱਲ ਪੈਂਦੀ ਆ।
ਹਾਂ, ਉਹ ਅੱਛਾ ਟੇਪ ਡਾਇਰੈਕਟ ਹੈ।
ਹਾਂ, ਉਹ ਚੱਲ ਪੈਂਦੀ ਜਦੇ
ਆਇਆ ਜੇ ਪੂਰੀ ਦੋ ਕੁ ਮਹੀਨੇ ਖੜਾ ਰਹਾ, ਡਾਊਨ ਵੀ ਹੋ ਜਾਂਦੀ ਬੈਟਰੀ ਆ ਕਿ ਨਹੀਂ।
ਹੋ ਜਾਂਦੀ ਆ, ਫਰਕ ਪੈ ਜਾਂਦਾ। ਇੱਕ ਆਇਆ ਨਾ ਤੇਰੇ ਵਿੱਚ ਕਰਕੇ ਕੱਢ ਨਹੀਂ ਸਕਦਾ ਉਹ ਬਾਹਰ ਜਿਹਦਾ ਰੋਡ ਭਗਾਰਾ, ਉਹਨੇ ਤਾਂ ਕੱਢ ਕੇ ਭੰਗਮਾ ਲੈਣਾ ਤੈਨੂੰ ਵਿੱਚ ਨਾਲੀਆਂ ਦਾ ਬਹੁਤ ਔਖਾ ਗਿੱਲੇ ਦਾ।
ਹੂੰ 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 ਗਿੱਲੇ ਦਾ ਹੁਣ ਹੁਣ ਗੰਦ ਨਿਕਲਿਆ ਪਿਆ ਜਿਕਣਾ, ਫਿਰ ਉਹ ਔਖਾ ਹੋ ਜਾਂਦਾ।
ਹਾਂ, ਤਾਂ ਕਰਕੇ ਤੈਨੂੰ ਔਖਾ।
ਪਾਵਰ ਹੈ
ਪਾਵਰ ਹਾਂ ਚੱਲਦੀ ਤੀ ਭੱਜੀ, ਹੁਣ ਬੰਦ ਕਰੀ ਵੀ ਆ।
ਹੈਗੀ ਕਿਰਪਾ।
ਪਾਵਰ ਤਾਂ ਹੈਗੀ।
ਬੰਦਿਆਂ ਨੇ ਗੀਤ ਲਾਇਆ, ਮੈਂ ਕਿਹਾ ਪਤਾ ਨੀ ਰੇਡੂਆ ਕਿੱਥੇ ਲੱਗ ਗਿਆ। ਆਈ ਨਾ ਬਾਜ ਬਾਈ, ਉਹ ਸਾਹਮਣੇ ਖੇਤ ਆ ਵਿਚਾਰੇ ਕੱਖ ਕੱਢਣ ਲੱਗੇ ਪਿਆ।
ਇਹ ਕੱਖ ਕੱਢਣ ਲੱਗੇ ਹੋਏ।
ਬਾਈ ਨੇ ਸਪਰੇਅ ਵੀ ਕਰੀ, ਸਪਰੇਅ ਨੇ ਕੰਮ ਕਰਿਆ ਨਹੀਂ, ਫਿਰ ਹੁਣ ਬੜੀ ਸਪਰੇਅ ਆਈ ਆ।
ਸਪਰੇਅ ਉਹਨੇ ਲੋਟ ਨਹੀਂ ਨਾ ਕਰੀ, ਸਪਰੇਅ ਤਾਂ ਮੈਂ ਵੀ ਕਰੀ ਤਾਂ ਪਿਛਲੇ ਕਿੱਲੇ ਜੋ ਦੇਖ ਲੈ।
ਹਾਂ ਪੂਰੀ ਉਹ ਸਪਰੇਅ ਦਾ ਵੀ ਆਏ ਐ, ਸਪਰੇਆਂ ਵੀ ਕਈ ਪ੍ਰਕਾਰ ਦੀਆਂ, ਇੱਕੇ ਜਿਹੇ ਲਿਆ, ਇੱਕ ਕੰਮ ਕਰ ਜਾਂਦੀ, ਇੱਕ ਕੰਮ ਨਹੀਂ ਕਰਦੀ ਹੈਗੀ।
ਹੂੰ
ਭਾਈ ਮੈਂ ਤਾਂ ਇੱਕ ਦੇਖਿਆ ਪੂਰੀ ਰੌਂਡ ਅਪ ਮੇਰੇ ਕਰੀ ਵੀ ਹਾਲੇ ਵੀ ਦੇਖ ਲੈ ਜਾ ਕੇ ਲਾਗਾ ਪਰ।
ਨਾ ਮੈਂ ਵੀ ਹੁਣ ਰਾਉਂਡ ਅਪ ਹੀ ਮਾਰੀ ਵੀ ਸਾਡਾ ਇੱਥੇ ਬਾਹਰ।
ਹਾਂ ਵੀ ਭਾਈ ਪੂਰਾ ਸੀਜ਼ਨ ਲੰਘ ਗਿਆ ਤਾਂ ਇਹਨਾਂ ਦਾ ਡੱਕਾ ਨਹੀਂ ਹੋਇਆ, ਜਿਹੜਾ ਹੋਇਆ ਫੜ ਕੇ ਕੱਢਤਾ ਵੀ ਜਿਹਦੇ ਪੇ ਪਈ ਉਹ ਮਰਿਆ ਪਿਆ ਆਪਣੇ।
ਉਹ ਨਹੀਂ ਮੁੜ ਕੇ ਉੱਠਦਾ, ਰਾਉਂਡ ਅਪ ਤੇ ਨਹੀਂ ਉੱਠਦਾ।
ਹੂੰ ਪੂਰੀ ਨੇ ਵੀ ਇੱਕ ਵਾਰ ਕਰੀ ਤੀ ਬਾਈ, ਉੱਥੇ ਭੈਣੀ ਕਰੀ ਤੀ ਖਾਲ।
ਪਿਲੀ ਉਹ ਪਿਲੀਆਂ ਜਿਹੀ ਸੀਸੀਆਂ ਜਿਹੀਆਂ ਲਿਆਂਦੀ ਦੀ ਜਿਹੜੀਆਂ, ਉਹ ਭੋਰਾ ਅਸਰ ਨਹੀਂ ਕਰਦੀਆਂ।
ਹਾਂ, ਹੋਰਾਂ ਦਾ ਕੋਈ ਫਾਇਦਾ ਨਹੀਂ ਯਾਰ, ਬੇਕਾਰ ਆ।
ਉਹ ਭੋਰਾ ਅਸਰ ਨਹੀਂ ਕਰਦਾ, ਸਰਫ ਵਰਗੀ ਹੋ ਜਾਂਦੀ ਝੱਗੀ ਜੀ, ਉਹ ਭੋਰਾ ਅਸਰ ਨਹੀਂ ਕਰਦੀ।